ਹਾਂਜੀ ਮਿੱਤਰੋ, ਨਿੱਬੜ ਚੱਲਿਆ ਕੰਮ ਤੇ ਚੈੱਕ ਕਰੋ ਵਾਹਣ ਤੇ ਬਸ ਪੰਜ ਦਸ ਮਿੰਟ ਲੱਗਣਗੇ ਹੋਰ। ਕਿਵੇਂ ਸੰਧੂ? ਹਾਂਜੀ ਮਿੱਤਰੋ, ਸੰਧੂ ਕਿਰਾਇਆ ਲਾਈ ਜਾਂਦਾ। ਆਪਾਂ ਆਖਿਆ ਸੀ ਨਾ ਆਪਾਂ ਸਿੱਖਾਂਗੇ ਕਿਰਾਇਆ, ਜ਼ਰੂਰ ਸਿੱਖਣਾ ਇੱਕ ਵਾਰੀ, ਤੇ ਲਾਈ ਜਾਂਦਾ ਸੰਧੂ। ਟਰੈਕਟਰ ਦਾ ਕਿਰਾ ਤੋਰਾ ਚੈੱਕ ਕਰੋ ਤੇ ਕੇਰਾਂ ਤਾਂ ਮਿੱਟੀ ਘੱਟ ਆ ਤੇ ਪੁੱਛਦੇ ਆ ਕਿਹੜੇ ਵਾਲਾ ਵਾਹਣ ਆ। ਆਪਾਂ ਆਏ ਆ ਆਪਣੇ ਨਾਲ ਦੇ ਪਿੰਡ ਪਿਪਲੀ, ਪਿਪਲੀ ਟੂ ਅਰਾਈਆਂ ਵਾਲਾ, ਅਰਾਈਆਂ ਵਾਲਾ ਤੇ ਉੱਥੇ ਆਏ ਆ। ਤੇ ਦੇਖੋ ਮਾਹੌਲ ਚਾਲ, ਕਣਕਾਂ ਪੱਕੀਆਂ ਪਈਆਂ ਤੇ ਕਿਹੜਾ ਮੈਂ ਥੱਲੋਂ ਚੈੱਕ ਕਰਦਾ ਕੀ ਗੇੜੇ ਕਿਵੇਂ ਕੱਢੀ ਜਾਂਦਾ ਅੱਜ ਆ, ਤੇ ਪੁੱਛਾਂਗੇ ਇਹਨੂੰ। ਹਾਂਜੀ ਮਿੱਤਰੋ, ਨਿੱਬੜ ਚੱਲਿਆ ਕੰਮ ਤੇ ਚੈੱਕ ਕਰੋ ਵਾਹਣ ਤੇ ਬਸ ਪੰਜ ਦਸ ਮਿੰਟ ਲੱਗਣਗੇ ਹੋਰ। ਆਹ ਸੀ ਬਰਸੀਨ ਵਾਲਾ ਵਾਹਣ ਤੇ ਜਾਂਦੇ ਆ ਘਰੇ ਆਪਾਂ। ਲੀਕਾ।